ਆਹ ਮਿਲਿਆ ਸਾਨੂੰ ਹੈੱਡਫੋਨ ਤੇ ਬੜੇ ਘੈਂਟ ਜੇ ਲੱਗ ਰਿਹਾ ਨਾ ਡੱਬਾ। ਓਏ ਬਾਬੇ, ਕੀ ਬਾਤ ਹੈ। ਲਓ ਜੀ, ਇਹਨਾਂ ਦੀ ਸ਼ਾਪਿੰਗ ਹੋ ਗਈ ਇੱਥੋਂ। ਮੰਮੀ ਦੇ ਵਿਆਹ ਦੇ, ਮੰਮੀ ਡੈਡੀ ਦੇ ਵਿਆਹ ਦੇ ਕੱਪੜੇ ਵੀ ਠੀਕ ਹੈ, ਚਾਚੇ ਮੇਰੇ ਦੇ ਵਿਆਹ ਦੇ ਵੀ ਇੱਥੋਂ ਹੀ ਗਏ ਆ ਕੱਪੜੇ। ਤੇ ਆਪਾਂ ਹੁਣ ਨਿਕਲ ਚੁੱਕੇ ਹਾਂ ਆਪਣੀ ਸ਼ਾਹੀ ਸਵਾਰੀ ਤੇ। ਆਹ ਵੇਖੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਤੇ ਅੱਜ ਦਾ ਜਿਹੜਾ vlog ਹੈ ਉਹ ਤਕਰੀਬਨ 3:30 ਵਜੇ ਸਟਾਰਟ ਕਰਨ ਲੱਗੀ ਹਾਂ ਸ਼ਾਮ ਦੇ, ਕਿਉਂਕਿ ਇਹਦਾ ਰੀਜ਼ਨ ਇਹ ਹੈ ਕਿ ਨੰਨੂ ਦੀ ਇੱਕ ਤੇ ਦਵਾਈ ਲੈਣ ਚਲੇ ਗਏ ਸੀ ਹਨਾ, ਤੇ ਦੂਜਾ ਫਿਰ ਉਹਦੇ ਲਈ ਸ਼ਾਪਿੰਗ ਵਗੈਰਾ ਵੀ ਕਰਨੀ ਸੀ ਹਨਾ। ਤੇ ਨੰਨੂ ਦੀ ਨਾਲ ਹੀ ਸ਼ਾਪਿੰਗ ਕਰਕੇ ਲੈ ਕੇ ਆਏ ਤੇ ਨਾਲ ਹੀ ਉਹਨੂੰ ਲੈ ਕੇ ਆਏ ਆ ਦਵਾਈ ਦਵਾ ਕੇ। ਇਹ ਦੇਖੋ ਜੀ, ਇਹ ਨੰਨੂ ਦੀ ਸ਼ਾਪਿੰਗ ਆ ਗਈ, ਇਹ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ। ਤੇ ਕੰਮ ਮੇਰਾ ਸਾਰਾ ਵਿੱਚ ਹੀ ਰਹਿ ਗਿਆ ਸੀ। ਭਾਂਡੇ ਵੈਸੇ ਮੈਂ ਧੋ ਲਏ ਸੀ, ਬਸ ਹੁਣ ਮੈਂ ਝਾੜੂ ਝੂੜੂ ਲਗਾ ਕੇ ਤੇ ਕੱਪੜੇ ਕੁੱਪੜੇ ਅਸੀਂ ਸੈੱਟ ਕਰਨ ਲੱਗੇ ਆ, ਦੇਖਣ ਲੱਗੇ ਆ ਹਨਾ, ਲੈ ਕੇ ਜਾਣ ਵਾਲੇ ਸਹੀ ਕਰਨ ਲੱਗੇ ਆ, ਕੱਪੜਿਆਂ ਨੂੰ ਸੈਟਿੰਗ ਕਰਕੇ ਰੱਖਣੀ ਆ ਸਾਰੀ। ਕੰਮ ਬਹੁਤ ਜ਼ਿਆਦਾ ਵੈ ਤੇ ਟਾਈਮ ਬਹੁਤ ਥੋੜਾ ਆਪਣੇ ਦੇ ਕੋਲ ਹਨਾ। ਬਾਕੀ ਸਾਰੇ ਚਲੇ ਗਏ ਕੰਮ ਤੇ, ਮੰਨੀ ਲੇਟ ਹੋ ਗਿਆ ਸੀ, ਮੰਨੀ ਹੁਣ ਗਿਆ ਲੈਣਾ ਤੇ ਬਹੁਤ ਕੁਝ ਸੀ। ਮੰਨੀ ਮੈਨੂੰ ਲੇਟ ਹੋ ਰਿਹਾ, ਮੈਨੂੰ ਚਲੋ ਜਲਦੀ ਚਲੋ, ਛੇਤੀ ਕਰੋ, ਤੁਸੀਂ ਲੇਟ ਕਰਾਤਾ ਇਹ ਉਹ, ਬਸ ਇਹ ਬੜਾ ਪੰਗਾ ਰਹਿੰਦਾ ਵਾ ਇਹਨਾਂ ਦਾ। ਜੇ ਲੈ ਕੇ ਜਾਂਦਾ ਬੰਦਾ ਚੱਜ ਨਾਲ ਲੈ ਸਮਾਨ ਸਮੂਨ ਲੈਣ ਦੇਵੇ ਚੱਜ ਨਾਲ ਹਨਾ, ਪਰ ਨਹੀਂ, ਉਹਨੂੰ ਕਾਹਲੀ ਸੀ, ਆਇਆ ਫਟਾਫਟ ਚਾਹ ਪੀ ਕੇ ਤੇ ਉਹ ਚਲਾ ਗਿਆ। ਡੈਡੀ ਵੀ ਚਲੇ ਗਏ ਨੇ ਕੰਮ ਤੇ, ਤੇ ਨੰਨੂ ਦੇ ਪਾਪਾ ਵੀ ਗਏ। ਤੇ ਬਾਕੀ ਦੀ ਅਪਡੇਟ ਤੁਹਾਨੂੰ ਦੇਵਾਂਗੇ ਸ਼ਾਮ ਨੂੰ। ਤੇ ਬਾਕੀ ਅਸੀਂ ਜਿਹੜਾ ਲੈ ਕੇ ਆਣਾ ਸਮਾਨ ਸਮੂਨ, ਅਸੀਂ ਕੱਲ ਦੁਬਾਰਾ ਫਿਰ ਜਾਵਾਂਗੇ ਜੀ। ਤੇ ਹੁਣ ਨੰਨੂ ਦਾ ਚੱਲ ਰਿਹਾ ਸ਼ਾਮ ਦਾ ਟਾਈਮ ਹੈ, 6 ਵਜੇ ਨੇ, ਇਹਦਾ ਮੈਗੀ ਟਾਈਮ ਹੈ ਤੇ ਮੰਮੀ ਬੈਠੇ ਨੇ।
ਉਹ ਵਾਲਾ ਸਾਈਜ਼ ਲਾਣਾ ਫਿਰ ਤੂੰ।
ਹੁਣ ਅਸੀਂ ਚਾਹ ਪੀਣ ਲੱਗੇ ਸੀ ਹੈ ਨੰਨੂ। ਨੰਨੂ ਥੋੜਾ ਜਿਹਾ vlog ਬਣਾ ਦੇ।
ਹੁਣ ਪੈਸੇ ਦਾ ਤੈਨੂੰ ਕਹੀਂ ਮੜ ਜਾ 250 ਰੁਪਈਆ।
ਮੰਮੀ
ਤੇ ਮੈਂ ਮੈਗੀ ਖਾ ਰਹਾ ਔਰ ਇੱਕ ਮੇਰੀ ਚਾਰਜਰ ਗੁੰਮ ਗਈ।
ਗਾਣ ਇੱਕ ਇੱਕ ਮਿੰਟ ਰੁਕ।
ਹੁਣ ਅਸੀਂ ਸ਼ਾਮ ਦੀ ਚਾਹ ਪੀਣ ਲੱਗੇ ਸੀ ਮੰਮੀ ਕੇ ਹਨਾ, 6 ਵਜੇ ਦੀ।
ਫੇਰ ਕੀ?
ਤੇ ਨਾਲ ਮੈਂ ਪਾਪੜ ਥੋੜੇ ਜਿਹੇ ਵੈਸੇ ਤੇ ਫਰਾਈ ਕਰੀਦੇ ਆ, ਗਰਮ ਕਰੀਦੇ ਆ, ਪਰ ਮੈਂ ਨਾ ਇਹਨਾਂ ਨੂੰ ਸੇਕ ਲਿਆ, ਸੇਕਣ ਨਾਲ ਵੀ ਐਨ ਸਹੀ ਹੋ ਜਾਂਦੇ ਆ, ਬਣਦੇ ਆ ਵਧੀਆ। ਨੰਨੂ ਮੈਗੀ ਟੇਸਟੀ ਬਣੀ ਹੈ? ਹੈਂ ਕਿੰਨੀ ਕ ਕਿਵੇਂ ਕਿਵੇਂ ਕਰ ਰਿਹਾ ਸੀ ਤੂੰ?
ਬਹੁਤ ਸੋਹਣੀ।
ਓਏ ਹੋਏ ਹੋਏ ਹੋਏ। ਟਾਈਮ 8 ਵੱਜ ਗਏ ਤੇ ਇੱਧਰ ਹੀ ਨਾ ਦੋਨਾਂ ਨੇ ਨਾ ਆਤੰਕ ਮਚਾਇਆ ਪਿਆ ਇਹਨਾਂ ਦੋਨਾਂ ਨੇ, ਇੰਨਾ ਦੁਖੀ ਕੀਤਾ ਨਾ ਇਹਨਾਂ ਨੇ। ਆਹ ਸਾਰੇ ਦੇਖੋ, ਇਹ ਕੱਪੜੇ ਕੁੱਪੜੇ ਸਾਰੇ ਖਰਾਬ ਕਰਤੇ, ਸਾਰੇ ਲਾਹ ਤੇ ਇਹਨਾਂ ਨੇ।
ਲੈ ਤੇਰੀ ਖਾਂਦੀ।
ਐ ਵੇਖੋ ਇੱਧਰ, ਐ ਵੇਖੋ ਹਾਲ ਹੈ ਕੋਈ ਇਹਨਾਂ ਦਾ। ਆਹ ਵੇਖੋ ਉੱਧਰ,
ਓਏ ਲੈ ਓਏ।
ਓ ਮੇਰੇ ਰੱਬਾ,
ਮੰਗੇ ਤੇਰੀ ਮੰਮੀ ਨੂੰ ਦੇ ਆ।
ਓ ਬਸ ਕਰੋ ਬਸ ਕਰੋ,
ਇਹਨੂੰ ਪਾਣੀ।
ਐ ਨਾਗਣ ਬਣੀ ਏ।
ਕੀ
ਜਦੋਂ ਇਹ ਪਾਣੀ ਪਾਣੀ।
ਆ ਪਿਕਾਚੂ ਪਿਕਾਚੂ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ vlog ਦੇ ਵਿੱਚ। ਨੰਨੂ ਪਿੱਛੇ ਬਹੁਤ ਜ਼ਿਆਦਾ ਸ਼ਰਾਰਤ ਕਰ ਰਹੀ ਹੈ। ਹਾਂਜੀ, ਤੇ ਅੱਜ ਹੈਗਾ ਦਿਨ ਸ਼ਨੀਵਾਰ ਤੇ ਤਿਆਰੀਆਂ ਸਾਡੀਆਂ ਜੋਰਾ ਸ਼ੋਰਾ ਤੇ ਚੱਲ ਰਹੀਆਂ ਨੇ। ਤੇ ਜੋਰਾ ਸ਼ੋਰਾ ਤੇ ਇਸ ਕਰਕੇ ਤਿਆਰੀਆਂ, ਤੁਹਾਨੂੰ ਪਤਾ ਵੀ ਆਪਾਂ ਤਿਆਰੀ ਕਰ ਰਹੇ ਹਾਂ ਨਾ, ਤੇ ਆਪਣਾ ਟੂਰ ਹੈ, ਆਪਾਂ ਘੁੰਮਣ ਜਾਣਾ, ਸਾਰੀ ਫੈਮਿਲੀ ਜਾ ਰਹੀ ਹੈ ਹਨਾ।
ਬੰਬੂ ਜਾਂਦੀ।
ਤੇ ਮੰਨੀ ਨਹੀਂ ਜਾ ਰਿਹਾ ਵੈਸੇ, ਤੇ ਮੰਨੀ ਸ਼ਾਇਦ ਬਾਅਦ ਚ ਆ ਜਾਵੇ, ਹੈਨਾ ਮੰਨੀ? ਤੇ ਆਹ ਦੇਖੋ ਮੰਨੀ ਆ ਕੇ ਬੈਠਾ ਹੋਇਆ ਘਰੇ, ਤੇ ਅਸੀਂ ਕਿਉਂਕਿ ਮੰਨੀ ਨੂੰ ਅਸੀਂ ਹੁਣ ਬੁਲਾਇਆ, ਘਰੇ ਰੋਟੀ ਖਾ ਰਿਹਾ ਤਾਂ ਬੁਲਾਇਆ ਵੀ ਹਾਂ ਵੀ ਸਮਾਨ ਲੈਣ ਜਾਣਾ। ਤੇ ਆ ਗੱਦੇ ਗੁੱਦੇ ਇੱਥੋਂ ਚੱਕੇ ਪਏ ਆ। ਨੰਨੂ ਹੁਣ ਦੇਖੋ ਰੋਟੀ ਖਾਣ ਲੱਗੀ ਹੈ, ਤਿਆਰ ਸ਼ਿਆਰ ਹੋਈ ਪਈ ਹੈ। ਕਦੋਂ ਦੀ ਨੰਨੂ ਮੇਰੇ ਤੋਂ ਪਹਿਲਾਂ ਦੀ ਤਿਆਰ ਹੋ ਗਈ ਹੈ ਨਾ ਨੰਨੇ ਹੋਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਤੁਹਾਡਾ ਸਵਾਗਤ ਹੈ।
ਤੁਹਾਡਾ ਸਵਾਗਤ ਹੈ। ਮੈਂ ਸਵਾਗਤ ਕਰ ਚੁੱਕਾ ਕਾ ਸਵਾਗਤ ਮੈਂ ਕਰ ਚੁੱਕਾ। ਤੇ ਹੁਣ ਆਪਾਂ ਨਿਕਲ ਚੁੱਕੇ ਆ ਜੀ ਸ਼ਾਪਿੰਗ ਵਾਸਤੇ। ਤੇ ਪਹਿਲਾਂ ਆਪਾਂ ਜਾਵਾਂਗੇ, ਜੁੱਤੀਆਂ ਲੈਣੀਆਂ ਪਹਿਲਾਂ,
ਪਹਿਲਾਂ ਕੱਪੜੇ।
ਪਹਿਲਾਂ ਕੱਪੜੇ, ਜੁੱਤੀਆਂ ਤਾਂ ਨਹੀਂ ਖਾਣੀਆਂ ਪਹਿਲਾਂ ਆਪਾਂ
ਨਹੀਂ।
ਪਹਿਲਾਂ ਕੱਪੜੇ ਲੈਣੇ ਆ ਤੇ ਪਹਿਲਾਂ ਕੱਪੜੇ ਲੈ ਕੇ ਆਉਂਦੇ ਆ। ਠੀਕ, ਫੋਟੋ ਖਿਚਵਾਈਏ ਵੇ ਜੀ। ਤੇ ਇੱਥੇ ਮਨਪ੍ਰੀਤ ਹੋਣੇ ਗਏ ਆ ਸ਼ਾਪਿੰਗ ਕਰਨ ਵਾਸਤੇ, ਆਪਾਂ ਇੱਥੇ ਲਾਣ ਲੱਗਿਆ ਗੱਡੀ। ਹਾਂਜੀ, ਤੇ ਪਿਛਲੀ ਵਾਰੀ ਜਦੋਂ ਅਸੀਂ ਸ਼ਾਪਿੰਗ ਕੀਤੀ ਸੀ ਦੁਕਾਨ ਤੋਂ ਤੇ ਸਾਨੂੰ ਮਤਲਬ ਉਹਨੇ ਕਿਹਾ ਸੀਗਾ ਕਿ ਜੇ 3000 ਤੋਂ ਉੱਪਰ ਸ਼ਾਪਿੰਗ ਕਰਦੇ ਆ ਤਾਂ ਤੁਹਾਨੂੰ ਗਿਫਟ ਮਿਲੇਗਾ। 3000 ਤੋਂ ਅਸੀਂ ਮਤਲਬ ਬਹੁਤ ਜ਼ਿਆਦਾ ਸ਼ਾਪਿੰਗ ਕਰ ਲਈ ਤੇ ਸਾਨੂੰ ਗਿਫਟ ਮਿਲਿਆ ਫਾਈਨਲੀ। ਤੇ ਗਿਫਟ ਤੁਹਾਨੂੰ ਦਿਖਾਣੇ ਆ। ਆਹ ਦੇਖੋ, ਆਹ ਮਿਲਿਆ ਸਾਨੂੰ ਹੈੱਡਫੋਨ ਤੇ ਬੜੇ ਘੈਂਟ ਜੇ ਲੱਗ ਰਿਹਾ ਨਾ ਡੱਬਾ। ਓਏ ਬਾਬੇ, ਕੀ ਬਾਤ ਹੈ, ਕਿੰਨੇ ਸੋਹਣੇ ਯਾਰ, ਖੋਲ ਕੇ ਦਿਖਾਈ।
ਤੇ ਮੈਂ ਆਪਣੇ ਵਾਸਤੇ ਰੱਖ ਲਏ,
ਤੇ ਮੰਨੀ ਨੇ ਕਬਜ਼ਾ ਕਰ ਲਿਆ ਹੈੱਡਫੋਨਾਂ ਤੇ।
ਕਿਉਂਕਿ ਉਹ ਫਿਰ ਪੱਗ ਥੱਲੇ ਆਰਾਮਦਾਰੀ ਨਾਲ ਆ ਜਾਂਦੇ ਆ ਨਾ ਇਹ।
ਹਾਂ ਚੱਲ ਮੈਂ ਵੀ ਲੈ ਲਿਆ ਕਰੂੰਗਾ ਕਦੀ ਕਦੀ। ਦਿਖਾਈ ਜਰਾ ਖੋਲ ਕੇ। ਅੱਛਾ, ਤੇ ਇਹ ਚ ਕੁਛ ਨਹੀਂ ਹੈਗਾ ਹੈ?
ਨਹੀਂ, ਇੱਥੇ ਹੈੱਡਫੋਨ ਪੈਣਗੇ ਨਾ। ਫੋਨ ਵਾਲਾ ਚਾਰਜਰ ਆ।
ਉਹ ਬੱਲੇ, ਕੀ ਬਾਤ ਹੈ, ਇਹ ਤਾਂ ਸਹੀ ਹੈ ਯਾਰ। ਹੈ ਕਿਹੜੀ ਕੰਪਨੀ ਦੇ?
ਇਹ ਤਾਂ ਪਤਾ ਨਹੀਂ, ਚਾਈਨਾ ਦਾ ਹੈ, ਚਾਈਨਾ ਦਾ
ਦੇਸੀ ਹੋਈ ਕੰਪਨੀ ਹੈ ਨਾ। ਚੱਲ ਗਿਫਟ ਦਾ ਗਿਫਟ ਹੀ ਹੁੰਦਾ ਕਿ ਨਹੀਂ?
ਇਹ ਤਾਂ ਗਿਫਟ। ਬਿਲਕੁਲ ਬਿਲਕੁਲ।
ਹਾਂ ਲਓ ਜੀ, ਇਹਨਾਂ ਦੀ ਸ਼ਾਪਿੰਗ ਹੋ ਗਈ ਇੱਥੋਂ। ਹਾਂਜੀ, ਤੇ ਸ਼ਾਇਦ ਪਿਛਲੀ ਵਾਰੀ ਮੈਂ ਦੱਸਣਾ ਭੁੱਲ ਗਿਆ ਵੀ ਆਹ ਸ਼ਾਪ ਤੋਂ ਮਤਲਬ ਅਸੀਂ 35 ਸਾਲ ਤੋਂ ਪਹਿਲਾਂ ਦੇ ਮਤਲਬ ਇਹ ਕੱਪੜੇ ਦੁਕਾਨ ਹੈ, ਯਾਨੀ ਕਿ 35 ਸਾਲ ਕੀ 40 ਸਾਲ ਤੋਂ ਪਹਿਲਾਂ ਦੀ ਹੈ, ਪਰ ਅਸੀਂ ਕੱਪੜੇ ਬਹੁਤ ਟਾਈਮ ਦੇ ਰਹਿ ਰਹੇ। ਮੰਮੀ ਦੇ ਵਿਆਹ ਦੇ, ਮੰਮੀ ਡੈਡੀ ਦੇ ਵਿਆਹ ਦੇ ਕੱਪੜੇ ਵੀ, ਠੀਕ ਹੈ, ਚਾਚੇ ਮੇਰੇ ਦੇ ਵਿਆਹ ਦੇ ਵੀ ਇੱਥੋਂ ਹੀ ਗਏ ਆ ਕੱਪੜੇ।
ਰਾਮੇ ਦੇ ਵਿਆਹ ਦੇ, ਤਾਏ ਦੇ ਵਿਆਹ ਦੇ।
ਹਾਂ, ਤੇ ਤੁਸੀਂ ਪਿਛਲੇ vlog 'ਚ ਦੇਖ ਸਕਦੇ ਹੋ ਜਾ ਕੇ, ਮੈਂ ਵੀਡੀਓ ਪਾਈ ਸੀਗੀ ਐਸੀ ਦੁਕਾਨ ਦੀ, ਤੇ ਬਹੁਤ ਜ਼ਿਆਦਾ ਪੁਰਾਣੀ ਦੁਕਾਨ, ਮਨਜੀਤ ਖਾਲਸਾ। ਹਾਂ, ਮਨਜੀਤ ਖਾਲਸਾ ਸਟੋਰ।
ਜੇਬ ਕਲੌਥ।
ਬਸਤੀ ਦੇ ਵਿੱਚ ਹੈ ਬਸਤੀ। ਤੇ ਅੱਜ ਅਸੀਂ ਪਹਿਲੀ ਵਾਰੀ ਜ਼ਿੰਦਗੀ 'ਚ ਆਹ ਰੋਡ ਤੇ ਅਸੀਂ ਗੱਡੀ ਪਾਈ ਹੈ ਤੇ ਇਹ ਹੈਗਾ ਸ਼ਿਵਪੁਰੀ ਵਾਲਾ ਰੋਡ ਤੇ ਬਹੁਤ ਜ਼ਿਆਦਾ ਦਰੇਸੀ ਵਾਲਾ ਰੋਡ ਹੈ ਸੌਰੀ, ਤੇ ਬਹੁਤ ਜ਼ਿਆਦਾ ਬਿਜ਼ੀ ਰੋਡ ਹੈ, ਠੀਕ ਹੈ। ਛੋਟੀਆਂ ਇਧਰੋਂ ਸਾਈਡਾਂ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਮਤਲਬ ਇਹ ਭੀੜ ਹੁੰਦੀ ਹੈ ਇੱਥੇ ਹਰ ਟਾਈਮ। ਤੇ ਅੱਜ ਥੋੜੀ ਜਿਹੀ ਘੱਟ ਹੈ, ਪਤਾ ਨਹੀਂ ਅਸੀਂ ਜਾ ਰਹੇ ਹਾਂ ਤਾਂ ਕਰਕੇ, ਨਹੀਂ ਤਾਂ ਇੱਥੇ ਬੁਰਾ ਹਾਲ ਹੁੰਦਾ। ਮਤਲਬ ਇੱਥੇ ਗੱਡੀ ਲਿਆਉਣਾ ਦਾ ਮਹਾਪਾਪ ਹੈ, ਸਹੀ ਗੱਲ ਦੱਸੇ।
ਬੜਾ।
ਲੋ ਜੀ, ਸ਼ੋਪਿੰਗਾਂ ਥੋੜੀਆਂ ਜਿਹੀਆਂ ਕਰ ਲਈਆਂ ਤੇ ਸ਼ੋਪਿੰਗਾਂ ਵਾਲੇ ਕੱਢਤੇ ਨੇ ਘੜੇਲ ਮਨਪ੍ਰੀਤ ਕੌਰ ਨੇ ਤੇ ਮੰਮੀ ਨੇ ਪਿੱਛੇ ਬੈਠੇ। ਸਰ ਮੈਂ ਇੱਕ ਚੀਜ਼ ਨਹੀਂ ਲਈ ਹਲੇ ਤੱਕ, ਇੱਕ ਚੀਜ਼ ਵੀ ਜੇ ਲਈ ਹੋਵੇ, ਠੀਕ ਹੈ। ਜਿੰਨੀ ਆਏ ਹੁਣ ਤੱਕ ਸ਼ਾਪਿੰਗ ਇਹਦੀ ਸਾਰੀ ਇਹਨਾਂ ਦੀ ਹੋਈ ਹੈ, ਸਾਰੀ ਇਹਨਾਂ ਦੀ ਹੋਈ ਹੈ।
ਇਹ ਸਾਰੇ ਜਨਾਨੀ ਵਾਲੀ ਹੋਈ ਹੈ।
1 ਰੁਪਈਆ ਨਹੀਂ ਹਲੇ ਤੱਕ ਖਰਚਿਆ, 1 ਰੁਪਈਆ ਵੀ ਖਰਚਿਆ ਹੋਵੇ ਆਪਣੇ ਤੇ। ਏਦਾਂ ਹੀ ਹੁੰਦਾ, ਬੰਦਿਆਂ ਨੂੰ ਕੋਈ ਪੁੱਛਦਾ ਹੀ ਨਹੀਂ। ਹੁਣ ਇੱਕ ਅੱਧੇ ਮੈਂ ਮਸੀ ਇੱਕ ਅੱਧੀ ਟੀ-ਸ਼ਰਟ ਲੈਣੀ ਹੈ ਬਸ, ਪੈਂਟ ਲੈਣੀ ਹੈ ਤੇ ਬੂਟ ਬਾਟ ਲੈ ਲੈਣੇ ਬਸ, ਇੰਨੇ ਜੀ ਆਪਣਾ ਵਧੀਆ। ਇਹਨਾਂ ਦਾ ਤਾਂ ਪਤਾ ਨਹੀਂ ਹਲੇ ਹੋਰ ਕੀ ਕੀ ਲੈਣਾ, ਇੰਨੀ ਤਗੜੀ ਲਿਸਟ ਹੈ। ਨਹੀਂ,
ਦੱਸ ਹੁਣ।
ਛੋਟਾ ਛੋਟਾ ਸਮਾਨ ਬਹੁਤ ਹੈ ਨਾ, ਉਹ ਜਿਹੜਾ ਲੈਣਾ ਫਿਰ ਉਹ ਤੇ ਲੱਗਣਾ ਨਾ ਟਾਈਮ। ਹਾਂਜੀ, ਤੇ ਹੁਣ ਸ਼ੋਪਿੰਗਾਂ ਕਰ ਕਰਕੇ ਆਏ ਆ ਤੇ ਆਹ ਦੇਖੋ ਸ਼ੋਪਿੰਗਾਂ ਹੀ ਸ਼ੋਪਿੰਗਾਂ, ਸ਼ੋਪਿੰਗਾਂ ਹੀ ਸ਼ੋਪਿੰਗਾਂ ਹੋ ਗਈਆਂ। ਉਹਦੇ ਉਧਰ ਦੇ ਉਹਦੇ ਆਹ ਦੇ ਦੇਖੀ ਕਿੰਨਾ ਇਹਨੂੰ ਉਹ ਹੈ ਚਾਅ ਆਂਦੇ, ਕਹਿੰਦੀ ਪਹਿਲਾਂ ਮੇਰੇ ਪਾਓ ਕੱਪੜੇ, ਜਦ ਨਾ ਹੈ ਵਾਪਸ ਹੋ ਜਾਏਗਾ।
ਹਾਂ ਹਾਂ,
ਯਾਰ ਉੱਤੇ ਕਿਉਂ ਪਾ ਰਹੀ ਐ? ਉੱਪਰ ਨਾ ਨਾ ਪਾ, ਉੱਪਰ ਨਾ ਪਾ ਮਨਪ੍ਰੀਤ।
ਪੂਰਾ ਕਮੀਜ਼ ਹੈ।
ਮੈਂ ਸੋਚਿਆ ਥੋੜੀ ਥੋੜੀ ਝਲਕ ਦਿਖਾ ਦਈਏ, ਪੂਰੀ ਨਹੀਂ ਦਿਖਾਵਾਂਗੇ। ਆਹ ਦੇਖੋ, ਇਹ ਥੋੜੀ ਥੋੜੀ ਦਿਖਾਵਾਂਗੇ ਤੁਹਾਨੂੰ, ਠੀਕ ਹੈ। ਮਨਪ੍ਰੀਤ ਮਨਾ ਕਰ ਰਹੀ ਹੈ ਪਰ ਮੈਂ ਕਿਹਾ ਚੱਲ ਫਿਰ ਵੀ ਯਾਰ। ਆਹ ਦੇਖੋ, ਆਹ ਦੇਖੋ। ਤੇ ਉਹ ਜੀ ਅਸੀਂ ਹੁਣ ਨਿਕਲ ਚੁੱਕੇ ਹਾਂ ਦੁਬਾਰਾ ਸ਼ਾਪਿੰਗ ਵਾਸਤੇ ਤੇ ਹੁਣ ਅਸੀਂ ਚੱਲੇ ਹਾਂ ਆਟੋ ਰਿਕਸ਼ਾ ਤੇ। ਉਹ ਦੇਖੋ ਮੰਮੀ ਵੀ ਆ ਰਹੇ ਪਿੱਛੇ, ਮਨਪ੍ਰੀਤ ਤੇ ਨੰਨੂ ਸਾਡੀ ਦੇਖੋ ਅੱਗੇ ਅੱਗੇ ਜਾ ਰਹੀ ਹੈ। ਇਹ ਆਹ ਦੇਖੋ ਕਿੱਦਾਂ ਪਿੱਛੇ ਨਾ ਬਾਹਾਂ ਫੋਲਡ ਕਰਕੇ, ਆਹ ਦੇਖੋ। ਉਹ ਨਹੀਂ ਕਾਕੇ, ਅੱਗੇ ਅੱਗੇ ਰੋਡ ਚੱਲਦਾ। ਹਾਂ, ਹਨੇਰਾ ਪੈ ਚੁੱਕਾ ਮੇਰੇ ਹਿਸਾਬ ਨਾਲ ਆਲਮੋਸਟ। ਆਪਾਂ ਹੁਣ ਨਿਕਲ ਚੁੱਕੇ ਹਾਂ ਆਪਣੀ ਸ਼ਾਹੀ ਸਵਾਰੀ ਤੇ। ਆਹ ਦੇਖੋ, ਘੈਂਟ ਲੱਗਾ, ਮੋਬਾਈਲ ਖੋ ਕੇ ਲੈ ਜਾ, ਇਹੀ ਡਰ ਲੱਗ ਰਿਹਾ।
ਹਾਂ, ਬਸ ਆ ਕੇ ਉੱਥੇ ਵੀਡੀਓ ਘੱਟ ਬਣੇਗੀ ਹਨਾ।
ਸਹੀ ਗੱਲ ਹੈ। ਹਾਂ, ਉੱਥੇ ਘੱਟ ਹੀ ਬਣਾਵਾਂਗੇ, ਉੱਦਾਂ ਵੀ ਡਰ ਹੀ ਲੱਗਦਾ, ਨਹੀਂ ਵੀਡੀਓ ਬਣਾਉਣ ਦਾ ਫਾਇਦਾ ਵੀ ਨਹੀਂ ਹੈਗਾ ਕੋਈ।
ਹਾਂ।
ਹਨੇਰਾ ਹੋ ਚੁੱਕਿਆ ਨਾ, ਤਾਂ ਕਰਕੇ ਕੁਝ ਨਜ਼ਰ ਨਹੀਂ ਆ ਰਿਹਾ ਜ਼ਿਆਦਾ। ਇਹ ਆ ਵੀ ਇੱਥੇ ਇੱਕ ਵਾਰੀ ਲਾਸਟ ਟਾਈਮ ਬੈਠੇ ਸੀ ਆਪਾਂ ਹਨਾ, ਤੇ ਉਦੋਂ ਕੀ ਸੀਗਾ ਪ੍ਰੋਗਰਾਮ ਸੀਗਾ ਕੋਈ, ਆਪਾਂ ਜੋ ਸ਼ਾਪਿੰਗ ਕਰਨ ਗਏ ਉੱਥੇ ਚੌੜੇ ਬਾਜ਼ਾਰ।
ਬੈਠੇ ਸੀ ਆਪਾਂ ਇੱਥੇ।
ਹਾਂ, ਇੱਥੇ ਬੈਠੇ ਸੀਗੇ ਆਪਾਂ ਇੱਕ ਵਾਰੀ ਮੰਮੀ ਚੋੜੇ ਬਾਜ਼ਾਰ ਗਏ ਸੀ ਨਾ, ਲਵਲੀ ਦੇ ਵਿਆਹ ਵਾਸਤੇ ਕੀਤੀ ਸ਼ੋਪਿੰਗ।
ਹਾਂ, ਲਵਲੀ ਦੇ ਵਿਆਹ ਤੇ।
ਹਾਂ, ਯਾਦ ਆ ਗਿਆ, ਤਾਂ ਕਰਕੇ ਉਦੋਂ ਬੈਠੇ ਸੀ, ਹੁਣ ਦੂਜੀ ਵਾਰੀ ਇੱਥੇ ਬਹਿ ਰਹੇ ਆ। ਵਧੀਆ ਲੱਗਦਾ ਵੈਸੇ।
ਹਰੇਕ ਚੀਜ਼ ਦਾ ਐਕਸਪੀਰੀਅੰਸ ਕਰਨਾ ਚਾਹੀਦਾ।
ਹਾਂ, ਵਧੀਆ ਲੱਗ ਰਿਹਾ ਬਟ। ਤੇ ਲਓ ਜੀ, ਆਪਣੀ ਹੁਣ ਸ਼ੋਪਿੰਗ ਹੋ ਗਈ ਹੈ ਡਨ ਤੇ ਅੱਜ ਦੀ, ਤੇ ਕੱਲ ਨੂੰ ਫੇਰ ਕੰਟੀਨਿਊ ਕਰਨਾ ਹੈ। ਤੇ ਨੰਨੂ ਨੇ ਆ ਦੇਖੋ ਕੀ ਲਿਆ, ਉਹ ਦੇਖੋ
ਛੇੜ ਪਾਈ
ਕੀ ਹੋਇਆ, ਨੀਂਦ ਆ ਗਈ ਨੰਨੇ? ਨੀਂਦ ਆਈ ਹੈ।
ਯਾਰ।
ਹੁਣ ਇੱਥੇ ਅਸੀਂ ਕੁਝ ਖਾਣ ਪੀਣ ਆਏ ਹੋਏ ਆ। ਤੇ ਮਨਪ੍ਰੀਤ, ਤੂੰ ਕੀ ਖਾਣਾ? ਡੋਸਾ? ਡੋਸਾ ਦੇ, ਕੱਲਾ ਡੋਸਾ ਕਹਿ ਤਾਂ ਹਲੇ ਉਹਨੂੰ ਆਰਡਰ ਦੇਣਾ ਆਪਾਂ, ਠੀਕ ਹੈ। ਇਹ ਨੰਨੂ ਸਾਡਾ ਥੋੜਾ ਥੱਕਿਆ ਥੱਕਿਆ ਜਿਹਾ ਮਹਿਸੂਸ ਕਰ ਰਿਹਾ, ਨੀਂਦ ਆ ਰਹੀ ਜਿੱਦਾਂ ਨੂੰ। ਲਓ ਜੀ, ਆ ਗਈ ਆਪਣੀ ਟਿੱਕੀ।
ਚਮਚ ਦੂਸਰਾ ਨਹੀਂ ਹੈ।
ਕਿਆ ਬਾਤ ਹੈ, ਕਰੋ ਮਸਾਲਾ ਦੇ ਕਿੰਨਾ ਘੈਂਟ ਹੈ ਯਾਰ ਉਹਦੇ ਤੇ, ਹੈ ਨਾ ਮਨਪ੍ਰੀਤ? ਤੇ ਨੰਨੂ ਵਾਸਤੇ ਸਪੈਸ਼ਲ ਟਿੱਕੀ ਆਏਗੀ ਹੁਣ ਥੋੜੀ ਦੇਰ ਚ, ਹੈ ਨਾ ਨੰਨੇ? ਮਿੱਠੇ ਦੇ ਨਾਲ। ਕਹਿੰਦੀ ਇਹਨੇ ਇਹ ਖਾਣਾ ਨਹੀਂ ਨਾ ਹੈਗਾ, ਬਹੁਤ ਜ਼ਿਆਦਾ ਮਸਾਲਾ, ਤਾਂ ਕਰਕੇ। ਤੇ ਆਪਣੀ ਭੁੱਖ ਮਰ ਜਾਣੀ ਹੈ ਮੈਨੂੰ ਲੱਗਦਾ, ਰੋਟੀ ਰੋਟੀ ਨਹੀਂ ਖਾ ਹੋਣੀ ਸ਼ਾਮ ਨੂੰ। ਨਹੀਂ ਮਨਪ੍ਰੀਤ?
Red sauce.
Red sauce.
ਇੰਜ ਜਾ।
ਹਾਂਜੀ, ਤੇ ਹੁਣ ਸ਼ੋਪਿੰਗਾਂ ਸ਼ੂਪਿੰਗਾਂ ਕਰਦੇ ਹੋਏ ਤੇ ਆਪਾਂ ਹੁਣ ਘਰ ਨੂੰ ਵਾਪਸ ਜਾ ਰਹੇ ਹਾਂ, ਆਪਣੀ ਸ਼ਾਹੀ ਸਵਾਰੀ ਤੇ ਬਹਿ ਗਏ ਆ। ਦੇਖੋ, ਬਸ ਡਰ ਲੱਗਦਾ ਕੋਈ ਮੋਬਾਈਲ ਨੂੰ ਝਪੱਟਾ ਨਾ ਮਾਰ ਜੇ, ਹੈ ਨਾ?
ਪਤੰਗਾ।
ਉਹ ਬੰਦ ਕਰ ਲਓ ਫਿਰ।
ਕੋਈ ਗੱਲ ਨਹੀਂ। ਤੇ ਆਪਾਂ ਹੁਣ ਇਹ ਜਿਹੜੇ ਰੋਡ ਤੇ ਜਾ ਰਹੇ ਆ, ਇਹ ਹੈਗਾ ਦਰੇਸੀ ਵਾਲਾ ਰੋਡ ਤੇ ਕਾਫੀ ਜ਼ਿਆਦਾ ਫੇਮਸ ਹੈ। ਆ ਰਾਮਲੀਲਾ ਮੈਦਾਨ ਹੈ ਇੱਧਰ ਨਾਲ ਹੀ, ਚੈਰੀਟੇਬਲ ਹਸਪੀਟਲ ਸੀਗਾ।
ਇੱਥੇ ਮੈਂ ਆਈ ਸੀ ਪਹਿਲੀ ਵਾਰ
ਆਹੋ, ਕਿੱਥੇ?
ਉਦੋਂ ਰਾਮਲੀਲਾ ਲੱਗੀ ਸੀ ਇੱਥੇ ਵਿਆਹ ਤੋਂ ਬਾਅਦ।
ਆਹੋ ਆਹੋ, ਮਨਪ੍ਰੀਤ ਆਈ ਸੀ। ਆਹੋ, ਪਹਿਲੀ ਵਾਰੀ ਆਈ ਸੀ ਨਾ ਜਦੋਂ।
ਹਾਂ।
ਸਹੀ ਗੱਲ ਆ।
ਇੱਥੇ ਫੋਟੋ ਖਿਚਾਈਆਂ ਸੀ ਉਹਨਾਂ ਨਾਲ।
ਆਹੋ, ਨੱਚਦੇ ਪਏ ਸੀ ਰਾਮ, ਸੀਤਾ, ਲਕਸ਼ਮਣ ਸਾਰੇ।
ਅੱਛਾ, ਇੱਥੇ ਮੈਂ ਤੇ ਆਇਆ ਨਹੀਂ ਕਦੀ, ਮੰਮੀ ਹੁਣੀ ਆਏ ਹੋਏ ਨੇ।
ਅਸੀਂ ਉਹਨਾਂ ਨਾਲ ਫੋਟੋਆਂ ਖਿਚਾਈਆਂ।
ਮੰਮੀ ਹੁਣੀ, ਹਾਂ, ਇਸ ਸਾਲ ਨਹੀਂ ਆਏ ਪਰ, ਹੈਨਾ?
ਅਸੀਂ ਤੇ ਆਨੇ ਹਰੇਕ ਸਾਲ ਦਰੇਸੀ ਦਾ ਮੇਲਾ ਵੇਖਣ। ਆਈ ਸੀ।
ਆਏ ਸੀ, ਹਾਂ ਸੱਚ ਆਏ ਸੀ ਤੁਸੀਂ ਇਸ ਵਾਰ ਵੀ।
ਆਏ ਤੇ ਸੀ ਅਸੀਂ, ਮੈਂ, ਸੋਨੂ ਤੇ।
ਆਹੋ ਆਹੋ, ਤੇ ਇੱਥੇ ਨਾ ਇੱਥੇ ਮਨਪ੍ਰੀਤ ਉਹ ਨੇ ਪੰਜ ਪਾਣੀ ਵਾਲੇ ਗੋਲ ਗੱਪੇ ਬਹੁਤ ਮਸ਼ਹੂਰ ਨੇ।
ਆਹੋ, ਨਹੀਂ ਪਰ ਉਹ ਤੇ ਉੱਧਰ ਵੀ ਨੇ ਵਿਸ਼ਾਲ ਮੇਗਾ ਮਾਰਟ ਵੱਲ, ਉੱਥੋਂ ਵੀ ਤੇ ਆਪਾਂ ਖਾਧੇ।
ਉਹ ਪਿੱਛੇ ਲੰਘੀ ਦੁਕਾਨ ਉਹਦੀ ਵੈਸੇ। ਤੇ ਆਹ ਸਾਰੀ ਨਾ ਦਰੇਸੀ ਵਾਲੀ ਮਾਰਕੀਟ ਹੈ।
ਖੁਸ਼ਬੂ ਆ ਰਹੀ ਮੂੰਗਫਲੀ ਭੁੰਨਣ ਦੀ, ਕੋਈ ਮੂੰਗਫਲੀ ਭੁੰਨ ਰਿਹਾ।
ਆਹੋ, ਇਹ ਸਾਰੀ ਦਰੇਸੀ ਵਾਲੀ ਮਾਰਕੀਟ ਹੈ।
ਸਤਿ ਸ਼੍ਰੀ ਅਕਾਲ ਜੀ, ਤੇ ਅਗਲਾ ਦਿਨ ਤੇ ਨਵੀਂ ਸਵੇਰ ਹੈ ਤੇ ਅਸੀਂ ਰਾਤੀ ਸਮਾਨ ਸਮੂਨ ਲੈ ਆਏ ਸੀ ਤੇ ਹੁਣ ਸਾਡੇ ਬੂਟ ਰਹਿ ਗਏ ਸੀ ਮੇਰੇ ਤੇ ਮਨੀ ਦੇ, ਤੇ ਉਹ ਆਪਾਂ ਲੈਣ ਜਾਣੇ ਆ। ਹਾਂਜੀ, ਤੇ ਹੁਣ ਅਸੀਂ ਵਾਪਸ ਆ ਚੁੱਕੇ ਆ ਤੇ ਆਹ ਲੈ ਕੇ ਆਏ ਆ ਬੂਟ ਮੇਰੇ ਤੇ ਮਨੀ ਦੇ ਦੋ ਜੋੜੇ। ਠੀਕ ਹੈ, ਇਹ ਮੈਂ ਤੁਹਾਨੂੰ ਦਿਖਾ ਦਿੰਦਾ ਥੋੜਾ ਜਿਹਾ। ਆਹ ਮੰਨੀ ਦੇ ਆ, ਇਹਨੇ ਆਫਿਸ ਵਾਸਤੇ ਲਏ ਆ ਤੇ ਮੈਂ ਲਏ ਆ ਕੈਜੂਅਲ, ਇਹ ਘੁੰਮਣ ਜਾਣ ਵਾਸਤੇ। ਥੋੜੀ ਥੋੜੀ ਝਲਕ ਦਿਖਾਵਾਂਗੇ, ਜ਼ਿਆਦਾ ਨਹੀਂ। ਠੀਕ ਹੈ, ਆਹ ਦੇਖੋ, ਇਹ ਮੇਰੇ ਸ਼ੂ ਹੈ। ਕਮੈਂਟ ਕਰਕੇ ਦੱਸਿਓ ਵਧੀਆ ਲੱਗੇ। ਤੇ ਇਸ vlog ਨੂੰ ਆਪਾਂ ਕਰਦੇ ਆ ਇੱਥੇ ਹੀ ਐਂਡ, ਮਿਲਦੇ ਆ ਤੁਹਾਨੂੰ ਨਵੇਂ vlog ਦੇ ਵਿੱਚ। ਠੀਕ ਹੈ ਜੀ, ਤੇ ਅੱਜ ਆਪਾਂ ਨਵਾਂ vlog ਹੁਣ ਸ਼ੁਰੂ ਕਰਨਾ ਹੈ, ਠੀਕ ਹੈ। ਤੇ ਹੁਣ ਫਿਲਹਾਲ ਆਲੂ ਵਾਲੀਆਂ ਰੋਟੀਆਂ ਬਣ ਰਹੀਆਂ ਨੇ ਤੇ ਇਹ ਤੁਹਾਨੂੰ ਨਵੇਂ vlog ਦੇ ਵਿੱਚ ਆਪਾਂ ਦਿਖਾਉਂਦੇ ਆ ਹਿਸਾਬ ਕਿਤਾਬ ਜਿਹਾ। ਠੀਕ ਹੈ ਜੀ, ਤੇ ਮਿਲਦੇ ਆ ਤੁਹਾਨੂੰ ਨੈਕਸਟ vlog 'ਚ। ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। ਠੀਕ ਹੈ, ਕਮੈਂਟ ਕਰਦਾ ਬਹੁਤ ਘੱਟ ਕਰਦੇ ਲੋਕੀ ਨਾ, ਕਮੈਂਟ ਨਹੀਂ ਕਰਦੇ ਹੈਗੇ, ਦੇਖਦੇ ਜ਼ਰੂਰ ਆ ਕਾਫੀ, ਤੇ ਕਮੈਂਟ ਪਲੀਜ਼ ਕਰ ਦਿਆ ਕਰੋ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਤੁਹਾਨੂੰ ਨੈਕਸਟ vlog 'ਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।